ਇੱਕ ਸੇਵਾਦਾਰ ਨੇ ਆਣਾ ਕੋਈ ਦਸ ਕਿਲੋਮੀਟਰ ਦੂਰ ਤੋਂ, ਉਹਦੇ ਕੋਲ ਸਮਰੱਥਾ ਨਹੀਂ ਸੀ ਪੈਦਲ ਆਣਾ, ਪੈਦਲ ਆ ਕੇ ਸੇਵਾ ਕਰਨੀ, ਫਿਰ ਜਦੋਂ ਸ਼ਾਮ ਨੂੰ ਜਾਣਾ ਫਿਰ ਪੈਦਲ ਜਾਣਾ। ਇਸੇ ਤਰ੍ਹਾਂ ਹੀ ਇੱਕ ਸਿੱਖ ਗੁਰਾਂ ਦਾ ਆਂਦਾ ਸੀ, ਸਾਈਕਲ ਤੇ ਆਂਦਾ ਸੀ, ਸੇਵਾ ਕਰਨੀ, ਸਾਈਕਲ ਫੜਨਾ, ਚਲਾ ਜਾਣਾ। ਹੋਇਆ ਕਿ ਸੇਵਾ ਕਰਕੇ ਇੱਕ ਦਿਨ ਜਿੱਥੇ ਸਾਈਕਲ ਲਾਂਦਾ ਸੀ, ਗਿਆ ਤੇ ਸਾਈਕਲ ਹੈ ਨਹੀਂ। ਬੜਾ ਪਰੇਸ਼ਾਨ, ਲੱਭਦਾ ਫਿਰੇ, ਲੱਭਦਾ ਫਿਰੇ, ਕਈ ਦਿਨ ਬੀਤ ਗਏ ਤੇ ਸਾਈਕਲ ਨਾ ਲੱਭਾ। ਮਹਾਰਾਜ ਕੋਲ ਅਰਜ਼ ਕਰਤੀ, ਮਹਾਰਾਜ ਜੀ ਮੈਂ ਤੇ ਸਾਈਕਲ ਲਾਂਦਾ ਸਾਂ, ਲੱਭਿਆ ਨਹੀਂ। ਹਜ਼ੂਰ ਫਰਮਾਉਂਦੇ ਨੇ ਕੋਈ ਨਹੀਂ, ਨੀਵੀਂ ਪਾ ਲਈ। ਅਗਲੇ ਦਿਨ ਉਸੇ ਜਗ੍ਹਾ ਤੇ ਉਹੀ ਸਾਈਕਲ ਲੱਗਿਆ ਹੋਇਆ। ਗਿਆ, ਮਹਾਰਾਜ ਜੀ ਸਾਈਕਲ ਲੱਭ ਗਿਆ, ਜਿਹਨੇ ਚੁੱਕਿਆ ਸੀ ਨਾ ਉਹਦਾ ਵੀ ਪਤਾ ਲੱਗ ਗਿਆ, ਉਹਨੇ ਚੁੱਕਿਆ ਸੀ, ਕਿਸੇ ਨੇ ਵੇਖ ਲਿਆ, ਉੱਥੋਂ ਆਂਦਾ ਇਹਨੂੰ ਸਾਈਕਲ ਲਾਂਦੇ ਵੇਖ ਲਿਆ। ਹੁਣ ਵੇਖੋ ਮਹਾਰਾਜ ਦਾ ਨਿਆਂ। ਮਹਾਰਾਜ ਫਰਮਾਉਂਦੇ ਨੇ ਦੋਵਾਂ ਨੂੰ ਸੱਦੋ। ਜਦੋਂ ਦੋਵੇਂ ਆਏ, ਮਹਾਰਾਜ ਫਰਮਾਉਂਦੇ ਨੇ ਜਿਹਨੇ ਚੁੱਕਿਆ ਸੀ, ਕਿਉਂ ਬਈ ਤੂੰ ਕਿਉਂ ਚੁੱਕਿਆ ਇਹਦਾ ਸਾਈਕਲ? ਕਹਿੰਦਾ ਮਹਾਰਾਜ ਜੀ ਮੈਨੂੰ ਸੇਵਾ ਦਾ ਸ਼ੌਕ ਬੜਾ ਹੈ, ਤੁਹਾਡੇ ਦਰਸ਼ਨਾਂ ਦਾ ਲਾਭ ਬੜਾ ਹੈ, ਜਦੋਂ ਮੈਂ ਤੁਹਾਡੇ ਦਰਸ਼ਨ ਕਰਦਾ ਮੈਨੂੰ ਭੁੱਲ ਜਾਂਦਾ ਸਭ ਕੁਝ। ਉਹ ਕਹਿੰਦਾ ਮਹਾਰਾਜ ਜੀ ਮੈਂ ਬੜੀ ਦੂਰੋਂ ਆਨਾ, ਮੇਰੇ ਕੋਲ ਸਮਰੱਥਾ ਨਹੀਂ ਸੀ ਤੇ ਮੈਨੂੰ ਨਾ ਰਾਤ ਪੈ ਜਾਂਦੀ ਸੀ ਘਰ ਜਾਂਦਿਆਂ, ਉਜਾੜ ਰਸਤਾ ਹੈ, ਤੇ ਮੈਂ ਸਾਈਕਲ ਚੁੱਕ ਲਿਆ, ਹੈ ਭੋਲਾ। ਕਹਿੰਦਾ ਮਹਾਰਾਜ ਪਰ ਜਦੋਂ ਦਾ ਸਾਈਕਲ ਚੁੱਕਿਆ ਨਾ ਸੁੱਖ ਬੜਾ ਬਣ ਗਿਆ ਮੈਨੂੰ, ਮੈਂ ਜਲਦੀ ਨਾਲ ਜਾਂਦਾ ਸਾਂ ਤੇ ਜਲਦੀ ਨਾਲ ਆ ਜਾਂਦਾ, ਤੁਹਾਡੇ ਦਰਸ਼ਨ ਵੀ ਮੈਨੂੰ ਹੋ ਜਾਂਦੇ ਨੇ। ਵੇਖੋ ਦਿਆਲ ਜਿਹਦਾ ਸਾਈਕਲ ਗੁਆਚਾ ਸੀ, ਮਹਾਰਾਜ ਫਰਮਾਉਂਦੇ ਨੇ ਤੇਰੇ ਕੋਲ ਸਮਰੱਥਾ ਹੈਗੀ ਹੈ, ਤੂੰ ਹੋਰ ਸਾਈਕਲ ਲੈ ਸਕਦਾ? ਕਹਿੰਦਾ ਹਾਂ ਮਹਾਰਾਜ ਜੀ ਮੇਰੇ ਕੋਲ ਬੜੀ ਸਮਰੱਥਾ, ਮੈਂ ਹੋਰ ਲੈ ਸਕਦਾ। ਮਹਾਰਾਜ ਫਰਮਾਉਂਦੇ ਨੇ ਤੂੰ ਸਾਈਕਲ ਹੋਰ ਲੈ ਲੈ, ਇਹ ਸਾਈਕਲ ਇਹਨੂੰ ਦੇ ਦੇ, ਉਹ ਇਹ ਜਿਹੜੀ ਸੇਵਾ ਕਰਿਆ ਕਰੇਗਾ ਨਾ ਆ ਕੇ, ਉਹ ਸੇਵਾ ਚੋਂ ਹਿੱਸਾ ਤੈਨੂੰ ਪ੍ਰਾਪਤ ਹੋ ਜਾਇਆ ਕਰੇਗਾ। ਇਹ ਜੇ ਇਹ ਇਹ ਜੇ ਸਾਡੇ ਮਹਾਰਾਜ ਤੇ ਇਹ ਜੇ ਉਹਨਾਂ ਦੀ ਸੇਵਾ।
ਸਤਿ ਸ੍ਰੀ ਅਕਾਲ।